ਜਿਸ ਵੇਲੇ ਜੂਨ ਚੁਰਾਸੀ ਤੋਂ ਬਾਅਦ ਕੌਮ ਸਾਹ ਸਤਹੀਨ ਹੋਈ ਪਈ ਸੀ, ਉਹਨਾਂ ਨੇ ਆਪਣੇ ਕੀਰਤਨਾਂ ਦੀ ਰਾਹੀਂ ਹੀ, ਆਪਣੀ ਵਿਆਖਿਆ ਦੇ ਰਾਹੀਂ ਹੀ ਕੌਮ ਦੇ ਵਿੱਚ ਇੱਕ ਨਵੀਂ ਤਾਕਤ ਭਰੀ, ਨਵਾਂ ਜਾਨ ਭਰੀ, ਨਵਾਂ ਜਜ਼ਬਾ ਭਰਿਆ।
ਹੂੰ
ਉਸ ਨਿਘਾਰ ਵਾਲੀ ਅਵਸਥਾ 'ਚ ਕੌਮ ਨੂੰ ਕੱਢ ਕੇ ਬਾਹਰ ਲਿਆਂਦਾ। ਇਹਦੇ ਵਾਸਤੇ ਕੌਮ ਨੂੰ ਉਹਨਾਂ ਨੂੰ ਸਦਾ ਯਾਦ ਕਰਨਾ ਚਾਹੀਦਾ ਸੀ, ਉਹਨਾਂ ਦਾ ਸਦਾ ਮਾਣ ਕਰਨਾ ਚਾਹੀਦਾ ਸੀ।
ਹੂੰ
ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਉੱਘੇ ਵਿਦਵਾਨਾਂ ਨੇ, ਜਿਨ੍ਹਾਂ ਦੇ ਵਿੱਚ ਸੌ ਤੋਂ ਉੱਤੇ ਵਿਦਵਾਨ ਸ਼ਾਮਲ ਸਨ, ਅਗਲੇ ਦਿਨ ਇੱਥੇ ਅਰੋਮਾ ਹੋਟਲ ਦੇ ਵਿੱਚ ਇੱਕ ਪਾਰਟੀ ਕਰਕੇ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਸੱਦਿਆ, ਉਹਨਾਂ ਦੇ ਨਾਲ ਫੋਟੋ ਖਿਚਵਾਈਆਂ ਕਿ ਆਹ ਲਓ ਜੀ ਰੋਟੀ ਦੀ ਸਾਂਝ ਕਰ ਰਹੇ ਹਾਂ, ਬੇਟੀ ਦਾ ਜਦੋਂ ਮੌਕਾ ਆਏਗਾ ਤੇ ਉਦੋਂ ਵੇਖਾਂਗੇ, ਰੋਟੀ ਦੀ ਸਾਂਝ ਕਰ ਰਹੇ ਹਾਂ।
ਜੀ
ਇੱਕ ਕਿਸਮ ਦਾ ਉਹਨਾਂ ਨੇ ਉਸ ਫਤਵੇ ਨੂੰ ਰਿਜੈਕਟ ਕਰਤਾ ਸੀ। ਇਹਨਾਂ ਦੇ ਫਤਵਿਆਂ ਦੇ ਨਾਲ ਕੋਈ ਫਰਕ ਨਹੀਂ ਪੈਣਾ, ਇਹਦੇ ਨਾਲ ਇਹਨਾਂ ਦੀ ਆਪਣੀ ਔਕਾਤ ਘਟ ਰਹੀ ਹੈ, ਇਹਨਾਂ ਦੇ ਆਪਣੇ ਉੱਤੇ ਕਿੰਤੂ ਆ ਰਿਹਾ।
ਜੀ
ਵੈਸੇ ਦਰਸ਼ਨ ਸਿੰਘ ਹੋਰਾਂ ਦੀ ਸ਼ਖਸੀਅਤ ਤੇ ਨਹੀਂ ਕੋਈ ਫਰਕ ਪੈ ਰਿਹਾ। ਕੌਮ ਜਾਣਦੀ ਉਹਨਾਂ ਦਾ ਸੱਚ, ਕੌਮ ਉਹਨਾਂ ਦਾ ਅਹਿਸਾਨ ਮੰਨਦੀ ਹੈ। ਦੇਖੋ, ਇੱਕ ਗੱਲ ਤਾਂ ਬੜੀ ਇੱਥੋਂ ਸਪਸ਼ਟ ਹੁੰਦੀ ਹੈ, ਪਤਾ ਲੱਗਦਾ ਸਾਫ਼ ਕਿ ਜੋ ਵੀ ਉੱਥੋਂ ਅਕਾਲ ਤਖਤ ਦੀ ਫਸੀਲ ਤੋਂ ਫੈਸਲੇ ਸੁਣਾਏ ਜਾ ਰਹੇ ਨੇ, ਉਹ ਕਿਸੇ ਦੇ ਪਿੱਛੋਂ ਪ੍ਰਭਾਵ ਦੇ ਵਿੱਚ ਸੁਣਾਏ ਜਾ ਰਹੇ ਨੇ।
ਹੂੰ ਹੂੰ ਬਿਲਕੁਲ।
ਤੇ ਗੜਗੱਜ ਦੀ ਦੀ ਸੋਚ ਜਿਹੜੀ ਹੈ ਕੁਲਦੀਪ ਸਿੰਘ ਜੀ ਦੀ ਪੰਦਰਾਂ ਸਾਲ ਦੇ ਵਿੱਚ ਇੰਨੀ ਚੇਂਜ ਹੋ ਗਈ ਕਿ ਉਸ ਵੇਲੇ ਲੋਕਾਂ ਨੂੰ ਅਪੀਲ ਕਰ ਰਹੇ ਸਨ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਵੋ, ਤੇ ਅੱਜ ਇਸ ਕਰਕੇ ਲੋਕਾਂ ਨੂੰ ਤਨਖਾਹ ਲਾਈ ਜਾ ਰਹੀ ਹੈ ਤੇ ਤੁਸੀਂ ਉਹਨਾਂ ਦਾ ਕੀਰਤਨ ਕਰਾਇਆ। ਇਹਦਾ ਮਤਲਬ ਇਹਨਾਂ ਦਾ ਆਪਣਾ ਸਟੈਂਡ ਤਾਂ ਕੋਈ ਹੈ ਨਹੀਂ।
ਤੇ ਤੁਸੀਂ ਸਰਦਾਰ ਸਾਹਿਬ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ? ਪ੍ਰੋਫੈਸਰ ਦਰਸ਼ਨ ਸਿੰਘ ਜਿਹੜੇ ਇੱਕ ਨਿਰੋਲ ਗੁਰਬਾਣੀ ਦਾ ਕੀਰਤਨ ਕਰਦੇ ਆ, ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਬਉੱਚਤਾ ਨੂੰ, ਸਿਧਾਂਤਾਂ ਨੂੰ ਮੁੱਖ ਰੱਖ ਕੇ ਹਮੇਸ਼ਾ ਜੋ ਡਟੇ ਰਹੇ ਆ, ਜੋ ਉਹਨਾਂ ਦੇ ਕੀਰਤਨ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਉੱਥੋਂ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਜੋ ਬਿਆਨਬਾਜ਼ੀ ਕੀਤੀ ਗਈ ਆ, ਜਾਂ ਉੱਥੇ ਕਮੇਟੀ ਨੂੰ ਬੁਲਾ ਕੇ ਜੋ ਸਾਰਾ ਉਹ ਉੱਥੋਂ ਦਾ ਪ੍ਰੋਗਰਾਮ ਸੀ, ਸੋ ਸਾਰਾ ਮਸਲਾ ਕੀ ਹੈ ਜੀ?
ਇਹ ਅਸਲ ਦੇ ਵਿੱਚ ਇਹਦੇ ਤਿੰਨ ਪੱਖ ਨੇ ਇਸ ਵਿਸ਼ੇ ਦੇ।
ਜੀ।
ਸਭ ਤੋਂ ਪਹਿਲਾ ਪੱਖ ਤਾਂ ਇਹ ਹੈ ਵੀ ਕੀ ਕੁਲਦੀਪ ਸਿੰਘ ਗੜਗੱਜ ਨੂੰ ਕੋਈ ਇਹੋ ਜਿਹੇ ਫੈਸਲੇ ਲੈਣ ਦਾ ਅਧਿਕਾਰ ਹੈ?
ਹੂੰ
ਜਿਸ ਵੇਲੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਡਾਕਟਰ ਆਪਣਾ ਵਕੀਲ ਹਰਜਿੰਦਰ ਸਿੰਘ ਧਾਮੀ ਜੀ ਨੇ
ਹੂੰ
ਇਹ ਬਿਆਨ ਦਿੱਤਾ ਕਿ ਅਸੀਂ ਜਥੇਦਾਰਾਂ ਦਾ ਵਿਧੀ ਵਿਧਾਨ ਬਣਾਵਾਂਗੇ, ਇਹਨਾਂ ਦੀ ਅਪਾਇੰਟਮੈਂਟ ਦਾ ਤੇ ਡਿਸਮਿਸਲ ਦਾ ਤੇ ਸਾਰਾ ਵਰਕਿੰਗ ਦਾ, ਔਰ ਉਹਦੇ ਵਾਸਤੇ ਕਮੇਟੀ ਵੀ ਬਣਾਈ।
ਜੀ, ਜੀ ਬਿਲਕੁਲ।
ਹੁਣ ਗੜਗੱਜ ਜੀ ਦੀ ਤੇ ਅਪਾਇੰਟਮੈਂਟ ਕਿਸੇ ਵਿਧੀ ਵਿਧਾਨ ਅਧੀਨ ਹੋਈ ਨਹੀਂ।
ਹੂੰ
ਇਹਦਾ ਮਤਲਬ ਇਹ ਜਿਹੜਾ ਸਿਸਟਮ ਚੱਲ ਰਿਹਾ ਗਲਤ ਚੱਲ ਰਿਹਾ, ਵਿਧੀ ਵਿਧਾਨ ਤੇ ਅਜੇ ਬਣਨਾ ਹੈ।
ਜੀ ਬਿਲਕੁਲ,
ਤੇ ਫਿਰ ਇਹ ਕਿਸ ਫਿਰ ਇਹ ਕਿਸ ਹੱਕ ਨਾਲ ਇਹਨਾਂ ਨੂੰ ਸਾਰੀ ਕੌਮ ਨੇ ਪ੍ਰਵਾਨ ਹੀ ਨਹੀਂ ਕੀਤਾ।
ਹਾਂ ਬਿਲਕੁਲ,
ਕੌਮ ਤਾਂ ਇਸ ਗੱਲ ਤੋਂ ਬੜੀ ਨਾਰਾਜ਼ ਹੈ ਵੀ ਅਕਾਲ ਤਖਤ ਸਾਹਿਬ ਦੀ ਸੰਸਥਾ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਸ਼੍ਰੋਮਣੀ ਕਮੇਟੀ ਵੱਲੋਂ ਤੇ ਅਕਾਲੀ ਦਲ ਵੱਲੋਂ, ਉੱਥੇ ਆਪਣੀ ਮਰਜ਼ੀ ਦੇ ਜਥੇਦਾਰ ਲਾ ਕੇ ਤੇ ਆਪਣੀ ਮਰਜ਼ੀ ਦੇ ਫੈਸਲੇ ਕਰਾਉਣ ਦੀ।
ਹੂੰ
ਉਹਦੇ ਰੋਸ ਦੇ ਵਿੱਚ ਹੀ ਸੰਗਤਾਂ ਦੇ ਵਿੱਚ ਨੇ ਜੋ ਆਵਾਜ਼ ਉੱਠੀ, ਉਸ ਤੋਂ ਇਹ ਹੋਇਆ ਕਿ ਜੀ ਇੱਕ ਵਿਧੀ ਵਿਧਾਨ ਬਣਾਵਾਂਗੇ, ਉਹਦੇ ਵਾਸਤੇ ਸੁਝਾਅ ਮੰਗੇ ਗਏ। ਸੁਝਾਅ ਮੰਗ ਕੇ ਉਹਦੇ ਬਾਅਦ ਇੱਕ ਕਮੇਟੀ ਬਣਾਈ ਗਈ। ਹਾਲਾਂਕਿ ਕਮੇਟੀ ਡਰਾਮਾ ਹੈ ਬਿਲਕੁਲ, ਚੌਂਤੀ ਮੈਂਬਰਾਂ ਦੀ ਕਮੇਟੀ ਥੋੜ੍ਹੀ ਹੁੰਦੀ ਹੈ।
ਜੀ,
ਜਿਸ ਨੇ ਤੁਸੀਂ ਸੁਝਾਅ ਲੈ ਲਏ, ਸੁਝਾਅ ਲੈਣ ਤੋਂ ਬਾਅਦ ਤਾਂ ਤਿੰਨ ਚਾਰ ਮੈਂਬਰਾਂ ਦੀ ਕਮੇਟੀ ਹੋਣੀ ਚਾਹੀਦੀ ਹੈ ਜਿਹੜੇ ਉੱਘੇ ਵਿਦਵਾਨ ਹੋਣ, ਜਿਹੜੇ ਸੁਝਾਅ ਆਏ ਨੇ ਉਹਨਾਂ ਸਾਰਿਆਂ ਨੂੰ ਸਟੱਡੀ ਕਰਕੇ ਇਨਕਾਰਪੋਰੇਟ ਕਰਕੇ ਇੱਕ ਸਾਂਝਾ ਖਾਕਾ ਤਿਆਰ ਕਰਨ।
ਹੂੰ
ਚੌਂਤੀ ਬੰਦੇ ਵੀ ਇਹ ਕੰਮ ਕਰ ਸਕਦੇ ਨੇ। ਇਹ ਤੇ ਸਾਰੀ ਗੱਲ ਨੂੰ ਖਟਾਈ ਚ ਪਾਉਣ ਦਾ ਇੱਕ ਤਰੀਕਾ।
ਹੂੰ
ਲੇਕਿਨ ਇੱਕ ਗੱਲ ਤਾਂ ਪੱਕੀ ਹੈ ਕਿ ਸ਼੍ਰੋਮਣੀ ਕਮੇਟੀ ਨੇ ਆਪ ਮੰਨ ਲਿਆ ਕਿ ਕੋਈ ਵਿਧੀ ਵਿਧਾਨ ਨਹੀਂ ਹੈ ਇਹਨਾਂ ਦੇ ਲਾਉਣ ਦਾ, ਹਟਾਉਣ ਦਾ। ਤੇ ਫਿਰ ਪਹਿਲਾਂ ਵਿਧੀ ਵਿਧਾਨ ਬਣੇ ਤੇ ਫਿਰ ਜਥੇਦਾਰ ਬਣੇ ਨਾ, ਫਿਰ ਇਹ ਜਥੇਦਾਰ ਕਿੱਦਾਂ ਬਣ ਗਏ? ਔਰ ਮੈਨੂੰ ਲੱਗਦਾ ਹੈ ਵੀ ਇਹ ਲੋਕ ਐਡੇ ਅਣਖ ਤੋਂ ਹੀਣੇ ਨੇ ਕਿ ਸਾਹਮਣੇ ਵੇਖਦੇ ਨੇ ਕਿ ਸਾਡੇ ਤੋਂ ਪਹਿਲੇ ਦੀ ਕਿੱਡੀ ਬੇਇ ਬੇਇੱਜ਼ਤੀ ਕਰਕੇ ਉਹਨੂੰ ਕੱਢਿਆ ਗਿਆ, ਔਰ ਇੱਕ ਨਹੀਂ ਦੋ ਤਿੰਨ ਚਾਰ ਫਿਰ ਤਿਆਰ ਬੈਠੇ ਨੇ ਅੱਗੋਂ ਉਸੇ ਅਹੁਦੇ ਦੇ ਉੱਤੇ ਬਹਿਣ ਵਾਸਤੇ।
ਹੂੰ ਬਿਲਕੁਲ ਜੀ
ਹੁਣ ਜਿਹੜਾ ਦੂਜਾ ਪੱਖ ਹੈ, ਗੜਗੱਜ ਜੀ ਨੂੰ ਸ਼ਾਇਦ ਭੁੱਲ ਗਿਆ ਕਿ ਦੋ ਹਜ਼ਾਰ ਦਸ ਦੇ ਵਿੱਚ ਝਬਾਲ ਦੇ ਵਿੱਚ ਪ੍ਰੋਫੈਸਰ ਦਰਸ਼ਨ ਸਿੰਘ ਜੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਉੱਥੇ ਗੜਗੱਜ ਜੀ ਨੇ ਆਪ ਇਹ ਗੱਲ ਸੰਗਤਾਂ ਨੂੰ ਅਪੀਲ ਕੀਤੀ ਕਿ ਪ੍ਰੋਫੈਸਰ ਦਰਸ਼ਨ ਸਿੰਘ ਜੀ ਦਾ ਪ੍ਰੋਗਰਾਮ ਜ਼ਰੂਰ ਕਰਾਓ, ਸਾਰੇ ਸਹਿਯੋਗ ਦਿਓ, ਸਾਨੂੰ ਜਿਹੜਾ ਕੋਈ ਫਤਵੇ ਨਹੀਂ ਮੰਨਣੇ ਚਾਹੀਦੇ।
ਜੀ ਬਿਲਕੁਲ, ਹੂੰ
ਤੇ ਪ੍ਰੋਫੈਸਰ ਦਰਸ਼ਨ ਸਿੰਘ ਜੀ ਉੱਘੇ ਵਿਦਵਾਨ ਨੇ ਕੌਮ ਦੇ, ਉਹਨਾਂ ਦਾ ਪ੍ਰੋਗਰਾਮ ਕਰਾਉਣਾ ਚਾਹੀਦਾ। ਹੁਣ ਅੱਜ ਗੜਗੱਜ ਜੀ ਜੇ ਇੱਕ ਅਹੁਦੇ ਤੇ ਬਹਿ ਗਏ ਗੈਰ ਤਰੀ ਸਿਧਾਂਤਕ ਤਰੀਕੇ ਨਾਲ, ਤੇ ਉਹਨਾਂ ਨੂੰ ਸਾਰਾ ਉਹ ਭੁੱਲ ਗਿਆ। ਉਦੋਂ ਪ੍ਰੋਫੈਸਰ ਦਰਸ਼ਨ ਸਿੰਘ ਚੰਗੇ ਸਨ, ਹੁਣ ਪ੍ਰੋਫੈਸਰ ਦਰਸ਼ਨ ਸਿੰਘ ਜੀ ਮਾੜੇ ਹੋ ਗਏ। ਮੈਂ ਤੁਹਾਨੂੰ ਭੇਜਿਆ ਸੀ ਉਹਦਾ, ਬਲਕਿ ਸੰਗਤ ਨੂੰ ਦਿਖਾਉਣਾ ਚਾਹੀਦਾ। ਜਿਵੇਂ ਅਖਬਾਰ ਦੇ ਵਿੱਚ ਖਬਰਾਂ ਛਪੀਆਂ ਹੋਈਆਂ ਨੇ, ਉੱਥੇ ਇਹਨਾਂ ਦਾ ਨਾਂ ਹੈ ਖਾਸ ਤੌਰ ਤੇ ਕਿ ਇਹਨਾਂ ਨੇ ਅਪੀਲ ਕੀਤੀ ਕਿ ਦੋ ਹਜ਼ਾਰ ਦਸ ਦੇ ਵਿੱਚ ਕਿ ਪ੍ਰੋਫੈਸਰ ਦਰਸ਼ਨ ਸਿੰਘ ਜੀ ਦੇ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਵੋ।
ਜੀ ਬਿਲਕੁਲ ਜੀ ਬਿਲਕੁਲ,
ਜੇ ਉਦੋਂ ਪ੍ਰੋਫੈਸਰ ਦਰਸ਼ਨ ਸਿੰਘ ਚੰਗੇ ਸਨ, ਇਹ ਫੈਸਲਾ ਗਲਤ ਸੀ, ਤੇ ਅੱਜ ਉਸੇ ਆਪਣੀ ਗੱਲ ਦੇ ਉਲਟ ਜਾ ਕੇ ਕਿਵੇਂ ਇਹਨਾਂ ਨੇ ਇੰਨੀ ਗੱਲ ਕਰਤੀ।
ਹੂੰ
ਉਸ ਤੋਂ ਬਾਅਦ ਇੱਕ ਤੀਜਾ ਪੱਖ ਹੈ,
ਜੀ
ਹਾਲਾਂਕਿ Sikh qaum ਨੇ ਕਦੀ ਵੀ ਇਹਦੇ ਫਤਵੇ ਨੂੰ ਪ੍ਰਵਾਨ ਨਹੀਂ ਕੀਤਾ।
ਬਿਲਕੁਲ,
ਜਦੋਂ ਇਹਨਾਂ ਨੇ ਇਹ ਫੈਸਲਾ ਦਿੱਤਾ ਸੀ ਕਿ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਪੰਥ ਚੋਂ ਛੇਕਿਆ ਜਾਂਦਾ ਹੈ, ਰੋਟੀ ਬੇਟੀ ਦੀ ਕੋਈ ਸਾਂਝ ਨਾ ਕਰੇ, ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਉੱਘੇ ਵਿਦਵਾਨਾਂ ਨੇ, ਜਿਨ੍ਹਾਂ ਦੇ ਵਿੱਚ ਸੌ ਤੋਂ ਉੱਤੇ ਵਿਦਵਾਨ ਸ਼ਾਮਲ ਸਨ, ਅਗਲੇ ਦਿਨ ਇੱਥੇ ਅਰੋਮਾ ਹੋਟਲ ਦੇ ਵਿੱਚ ਇੱਕ ਪਾਰਟੀ ਕਰਕੇ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਸੱਦਿਆ, ਉਹਨਾਂ ਦੇ ਨਾਲ ਫੋਟੋ ਖਿਚਵਾਈਆਂ ਕਿ ਆਹ ਲਓ ਜੀ ਰੋਟੀ ਦੀ ਸਾਂਝ ਕਰ ਰਹੇ ਹਾਂ, ਬੇਟੀ ਦਾ ਜਦੋਂ ਮੌਕਾ ਆਏਗਾ ਤੇ ਉਦੋਂ ਵੇਖਾਂਗੇ, ਰੋਟੀ ਦੀ ਸਾਂਝ ਕਰ ਰਹੇ ਹਾਂ।
ਹਾਂ। ਹੂੰ। ਜੀ।
ਇੱਕ ਕਿਸਮ ਦਾ ਉਹਨਾਂ ਨੇ ਉਸ ਫਤਵੇ ਨੂੰ ਰਿਜੈਕਟ ਕਰਤਾ ਸੀ ਔਰ ਉਹਨਾਂ ਖਿਲਾਫ ਕੋਈ ਐਕਸ਼ਨ ਨਹੀਂ ਹੋਇਆ, ਕਿਉਂਕਿ ਕੌਮ ਦੇ ਉੱਘੇ ਸੌ ਤੋਂ ਉੱਤੇ ਵਿਦਵਾਨ ਸਨ, ਇਹਨਾਂ ਦੇ ਖਿਲਾਫ ਐਕਸ਼ਨ ਹੋਣਾ ਸੀ।
ਜੀ।
ਫਿਰ ਉਸ ਤੋਂ ਬਾਅਦ ਇੱਕ ਹੋਰ ਪੱਖ ਹੈ,
ਜੀ।
ਰੋਟੀ ਬੇਟੀ ਦੀ ਸਾਂਝ ਦਾ ਕੀਰਤਨ ਨਾਲ ਕੀ ਸੰਬੰਧ ਹੋਇਆ?
ਹੂੰ।
ਰੋਟੀ ਬੇਟੀ ਦੀ ਸਾਂਝ ਦਾ ਮਤਲਬ ਇਹ ਹੁੰਦਾ ਹੈ ਕਿ ਉਹਨਾਂ ਨਾਲ ਇਕੱਠੇ ਰੋਟੀ ਨਹੀਂ ਖਾਣੀ, ਰਿਸ਼ਤਾ ਨਹੀਂ ਕਰਨਾ, ਇਹੋ ਜਿਹੀ ਦੋਸਤੀ ਨਹੀਂ ਨਿਭਾਉਣੀ, ਯਾਰੀ ਦੋਸਤੀ ਰੋਟੀ ਇਕੱਠੇ ਖਾਣ ਵਾਲੀ, ਰਿਸ਼ਤਾ ਨਹੀਂ ਕਰਨਾ ਉਹਨਾਂ ਦੇ ਘਰ ਦੇ ਵਿੱਚ, ਨਾ ਬੇਟੀ ਲੈਣੀ ਨਾ ਬੇਟੀ ਦੇਣੀ ਉਹਨਾਂ ਦੇ ਘਰ ਦੇ ਵਿੱਚ। ਰੋਟੀ ਬੇਟੀ ਦੀ ਸਾਂਝ ਇਹ ਹੁੰਦੀ ਹੈ।
ਜੀ।
ਤੇ ਕੀਰਤਨ ਦਾ ਇਹਦੇ ਵਿੱਚ ਲਿੰਕ ਹੀ ਕੋਈ ਨਹੀਂ। ਫਿਰ ਇੰਨੀ ਜੁਰਤ ਨਹੀਂ ਕਿ ਪ੍ਰੋਫੈਸਰ ਦਰਸ਼ਨ ਸਿੰਘ ਜੀ ਦਾ ਉੱਥੇ ਨਾਂ ਲੈਣ। ਇਹ ਕਿਹਾ ਜਾ ਰਿਹਾ ਕਿ ਇੱਕ ਜਿਹਨੂੰ ਪੰਥ ਚੋਂ ਛੇਕਿਆ ਹੋਇਆ ਉਹਦਾ ਤੁਸੀਂ ਕੀਰਤਨ ਕਰਾਇਆ। ਜੇ ਤੁਹਾਨੂੰ ਪਹਿਲਾਂ ਪ੍ਰੋਫੈਸਰ ਦਰਸ਼ਨ ਸਿੰਘ ਜੀ ਦਾ ਨਾਂ ਇੰਨਾ ਚੰਗਾ ਲੱਗਦਾ ਸੀ ਕਿ ਤੁਸੀਂ ਅਪੀਲ ਕਰਦੇ ਰਹੇ ਕਿ ਉਹਨਾਂ ਦੇ ਪ੍ਰੋਗਰਾਮ 'ਚ ਆਓ, ਉਹਨਾਂ ਦੇ ਪ੍ਰੋਗਰਾਮ ਨੂੰ ਕਾਮਯਾਬ ਬਣਾਓ, ਤੇ ਮੁੜ ਕੇ ਸੰਗਤਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਇੱਕ ਪ੍ਰੋਗਰਾਮ ਕਾਮਯਾਬ ਬਣਾਇਆ, ਬੜੀ ਚੰਗੀ ਗੱਲ ਕੀਤੀ ਹੈ।
ਹੂੰ।
ਹੁਣ ਤੁਹਾਨੂੰ ਉਹਨਾਂ ਦਾ ਨਾਂ ਲੈਣ 'ਚ ਡਰ ਲੱਗਣ ਲੱਗ ਪਿਆ। ਅੱਜ ਪ੍ਰੋਫੈਸਰ ਦਰਸ਼ਨ ਸਿੰਘ ਜੀ ਉਮਰ ਦੇ ਤੌਰ ਤੇ ਬਹੁਤ ਬਿਰਧ ਹੋ ਗਏ ਨੇ, ਮੇਰੇ ਖਿਆਲ ਸਤਾਸੀ ਅਠਾਸੀ ਸਾਲ ਦੀ ਉਮਰ ਹੋਣੀ ਉਹਨਾਂ ਦੀ, ਸਿਹਤ ਵੀ ਉਹਨਾਂ ਦੀ ਬਹੁਤ ਵਧੀਆ ਨਹੀਂ ਰਹਿੰਦੀ।
ਜੀ।
ਉਹਦੇ ਬਾਵਜੂਦ ਵੀ ਜਿਸ ਲਗਨ ਦੇ ਨਾਲ ਉਹ ਕੌਮ ਦੀ ਸੇਵਾ 'ਚ ਲੱਗੇ ਹੋਏ ਨੇ, ਕੀ ਕੋਈ ਉਹਨਾਂ ਨੇ ਵਿਦਵਾਨ ਛੱਡਣਾ ਹੀ ਨਹੀਂ ਸਿੱਖ ਰਹਿਣ ਦੇਣਾ?
ਹੂੰ।
ਇੱਕ ਟਾਈਮ ਦੇ ਉੱਤੇ ਸਿੰਘ ਸਭਾ ਲਹਿਰ ਦੇ ਬਾਨੀਆਂ ਦੇ ਵਿੱਚੋਂ ਗਿਆਨੀ ਦਿੱਤ ਸਿੰਘ ਜੀ ਨੂੰ ਪੰਥ ਚੋਂ ਛੇਕਿਆ ਗਿਆ।
ਜੀ।
ਕੌਮ ਦੇ ਉੱਘੇ ਵਿਦਵਾਨ ਗਿਆਨੀ ਗੁਰਬਖਸ਼ ਸਿੰਘ ਕਾਲਾ ਅਫਗਾਨਾ ਜੀ ਨੂੰ ਛੇਕਿਆ ਗਿਆ, ਗਿਆਨੀ ਭਾਗ ਸਿੰਘ ਜੀ ਨੂੰ ਛੇਕਿਆ ਗਿਆ, ਆ ਸਪੋਕਸਮੈਨ ਦੇ ਬਾਨੀ ਜੋਗਿੰਦਰ ਸਿੰਘ ਨੂੰ ਛੇਕਿਆ ਗਿਆ। ਪ੍ਰੋਫੈਸਰ ਦਰਸ਼ਨ ਸਿੰਘ ਵਰਗੀ ਸ਼ਖਸੀਅਤ ਜਿਨ੍ਹਾਂ ਦੇ ਜੀਵਨ ਦਾ ਸੱਠ ਸਾਲ ਤੋਂ ਉੱਤੇ ਦਾ ਸਮਾਂ ਕੀਰਤਨ ਕਰਦਿਆਂ ਹੋ ਗਿਆ, ਔਰ ਜੋ ਕੀ ਸ਼ਬਦ ਦੀ ਵਿਆਖਿਆ ਉਹ ਕਰਦੇ ਨੇ, ਜੋ ਪ੍ਰਭਾਵ ਸੰਗਤ ਦੇ ਮਨ 'ਚ ਉਹਨਾਂ ਦਾ ਵਿਆਖਿਆ ਦਾ ਪੈਂਦਾ, ਉਹਦੇ ਨਾਲ ਦੇ ਮੁਕਾਬਲੇ ਦਾ ਕੋਈ ਵੀ ਵਿਦਵਾਨ ਨਹੀਂ, ਔਰ ਸਿਧਾਂਤਕ ਤੌਰ ਤੇ ਦ੍ਰਿੜ ਨੇ। ਸਭ ਤੋਂ ਵੱਡੀ ਜਿਹੜੀ ਗੱਲ ਹੈ, ਦੂਜੇ ਜਿਹੜੇ ਵਿਦਵਾਨ ਕਹਾਉਣ ਵਾਲੇ ਨੇ ਉਹ ਕਈ ਤਰ੍ਹਾਂ ਦੇ ਕੰਪਰੋਮਾਈਜ਼ਸ ਕਰਦੇ ਨੇ, ਸੰਗਤ ਨੂੰ ਖੁਸ਼ ਕਰਨ ਵਾਸਤੇ ਗੁਰਮਤਿ ਉਲਟ ਗੱਲਾਂ ਵੀ ਕਰਦੇ ਨੇ, ਗੁਰਮਤਿ ਸਿਧਾਂਤ ਤੋਂ ਉਲਟ। ਲੇਕਿਨ ਪ੍ਰੋਫੈਸਰ ਦਰਸ਼ਨ ਸਿੰਘ ਜੀ ਦੀ ਇੱਕ ਖਾਸ ਗੱਲ ਹੈ ਕਿ ਐਨ ਗੁਰਮਤਿ ਦੇ ਉੱਤੇ ਦ੍ਰਿੜ ਰਹਿ ਕੇ ਸਾਰੀ ਵਿਚਾਰ ਕਰਦੇ ਨੇ, ਗੁਰਮਤਿ ਅਨੁਸਾਰ ਹੀ ਉਹਨਾਂ ਦੀ ਸਾਰੀ ਵਿਚਾਰ ਹੁੰਦੀ ਹੈ। ਤੁਸੀਂ ਕੀ ਚਾਹੁੰਦੇ ਹੋ ਵੀ Sikh qaum ਦੇ ਵਿੱਚ ਪ੍ਰਚਾਰ ਬੰਦ ਹੋ ਜਾਏ?
ਸਾਰੇ ਵਿਦਵਾਨਾਂ ਨੂੰ ਜਿਹੜਾ ਤੁਸੀਂ ਛੇਕ ਕੇ ਤੇ ਕੌਮ ਦਾ ਪ੍ਰਚਾਰ ਬੰਦ ਕਰਾਉਣਾ ਚਾਹੁੰਦੇ ਹੋ।
ਹੂੰ।
ਕੌਮ ਦੇ ਇਹੋ ਜਿਹੇ ਹਿੱਤੂ ਹੋ ਤੁਸੀਂ? ਤੁਸੀਂ ਕੌਮ ਦੇ ਚੜ੍ਹਦੀ ਕਲਾ ਵਾਸਤੇ ਹੋ ਕਿ ਕੌਮ ਨੂੰ ਨਿਘਾਰ ਦੇ ਵਿੱਚ ਲਿਜਾਣ ਵਾਸਤੇ ਹੋ? ਤੁਹਾਨੂੰ ਇਸ ਕਰਕੇ ਤੁਹਾਨੂੰ ਉੱਥੇ ਬਿਠਾਇਆ ਗਿਆ ਇਸ ਅਹੁਦੇ ਤੇ ਤੁਸੀਂ ਇਸ ਲਈ ਬੈਠੇ ਹੋ ਵੀ ਕੌਮ ਦੇ ਵਿੱਚ ਦੁਬਿਧਾ ਹੋਰ ਕ੍ਰੀਏਟ ਕਰੋ।
ਸੋ ਇੱਕ ਇੱਕ ਮਤਲਬ ਸਵਾਲ ਇਹ ਵੀ ਬਣਦਾ ਹੈ ਕਿ ਇੱਕ ਪਾਸੇ ਤੇ ਜਦੋਂ ਗੱਲਾਂ ਕਰਦੇ ਆ ਕਿ ਸਿੱਖ ਜਿਹੜੇ ਆ ਇੱਕ ਨੂੰ ਮੰਨਦੇ ਆ, ਇੱਕ ਦੇ ਉਪਾਸ਼ਕ ਹੈ, ਇੱਕ ਅਕਾਲ ਪੁਰਖ ਦੀ ਜਦੋਂ ਗੱਲ ਆਉਂਦੀ ਹੈ, ਇਹ ਸਿਰਫ ਫਿਰ ਕਹਿਣ ਮਾਤਰ ਦੀ ਗੱਲਾਂ ਨੇ, ਕਿਉਂਕਿ ਇੱਥੇ ਜਦੋਂ ਦੇਖਦੇ ਆ ਇੱਥੇ ਬਹੁਤ ਲੋਕਾਂ ਵੱਲੋਂ ਜਿਹੜੇ ਅਖੌਤੀ ਵਿਦਵਾਨ ਬਣੇ ਫਿਰਦੇ ਆ, ਉਹਨਾਂ ਵੱਲੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਤੋਂ ਦੇਵੀ ਪ੍ਰਗਟ ਕਰਾਈ ਜਾਂਦੀ ਆ, ਕਦੇ ਸਾਹਿਬਜ਼ਾਦਿਆਂ ਦੀ ਬਲੀ ਦੇਣ ਦੀ ਗੱਲ ਆਉਂਦੀ ਹੈ, ਕੋਈ ਇੱਥੇ ਜਾਲੀ ਉਦਾਸੀ ਬਣਦੇ ਫਿਰਦੇ ਨੇ ਜਿਹੜੇ ਗੁਰੂ ਸਾਹਿਬ ਨੂੰ ਹੱਦ ਤੱਕ ਜਾ ਕੇ ਜਿਹੜੇ ਆ ਕਲੰਕਿਤ ਕਰਨ ਦੀ ਕੋਸ਼ਿਸ਼ ਕਰਦੇ ਆ, ਉਦੋਂ ਇਹ ਜਥੇਦਾਰ ਕਿੱਥੇ ਹੁੰਦੇ ਨੇ?
ਮੈਂ ਇਹੀ ਗੱਲ ਕਹੀ ਹੈ ਨਾ ਜੀ ਵੀ ਜੋ ਬਹੁਤ ਬਹੁਤੇ ਪ੍ਰਚਾਰਕ ਜਿਹੜੇ ਨਾ ਗੈਰ ਸਿਧਾਂਤਕ ਪ੍ਰਚਾਰ ਕਰ ਰਹੇ ਨੇ, ਉਹਨਾਂ ਖਿਲਾਫ ਤੇ ਕੋਈ ਕਾਰਵਾਈ ਨਹੀਂ, ਉਹਨਾਂ ਤੇ ਛੂਟ ਹੈ।
ਹਾਂ ਜੀ। ਹੂੰ
ਇਹ ਅਖੌਤੀ ਜਥੇਦਾਰਾਂ ਦੇ ਵਿੱਚੋਂ ਹੀ ਇੱਕ ਪਟਿਆਲੇ ਦੇ ਜਿਹੜਾ ਪਹਿਲਾਂ ਖਿਮਾ ਕਰਨਾ ਪਟਨਾ ਦੇ ਜਿਹੜੇ ਜਥੇਦਾਰ ਰਹੇ ਗਿਆਨੀ ਇਕਬਾਲ ਸਿੰਘ, ਉਹਨਾਂ ਨੇ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਨੇ ਬਿਆਨ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੋਂ ਜੀ ਗੋਬਿੰਦ ਰਮਾਇਣ ਤਿਆਰ ਕਰਦੀ, ਤੇ ਉਹਨੇ ਨਾਲ ਇਹ ਬਿਆਨ ਦਿੱਤਾ ਕਿ Sikh qaum ਜਿਹੜੀ ਹੈ ਲਵ ਤੇ ਕੁਸ਼ ਦੀ ਸੰਤਾਨ ਹੈ, ਉਹਨਾਂ ਦੇ ਖਾਨਦਾਨ ਦੇ ਵਿੱਚੋਂ ਚੱਲੀ ਹੈ, ਭਾਵ ਰਾਮਚੰਦਰ ਜੀ ਦੀ ਖਾਨਦਾਨ ਦੇ ਵਿੱਚੋਂ ਚੱਲੀ ਹੈ।
ਜੀ। ਹੂੰ
ਉਸ ਵੇਲੇ ਕੋਈ ਜਥੇਦਾਰ ਨਹੀਂ ਬੋਲਿਆ। ਉਸ ਵੇਲੇ ਅਕਾਲ ਤਖਤ ਸਾਹਿਬ ਦਾ ਸਾਹ ਬੰਦ ਹੋ ਗਿਆ ਜਥੇਦਾਰ ਦਾ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਹੋਇਆ।
ਜੀ।
ਤੁਸੀਂ ਕੌਮ ਦੀ ਇਤਨੀ ਬੇਅਦਬੀ ਕੀਤੀ ਜਾਏ, ਕੌਮ ਦੇ ਸਿਧਾਂਤਾਂ ਦਾ ਖਿਲਵਾੜ ਕੀਤਾ ਜਾਏ, ਤੇ ਉਸ ਵੇਲੇ ਤਾਂ ਚੁੱਪ ਹੋ।
ਹੂੰ
ਤੇ ਪ੍ਰੋਫੈਸਰ ਦਰਸ਼ਨ ਸਿੰਘ ਵਰਗੀ ਸ਼ਖਸੀਅਤ, ਬੱਬਰ ਸ਼ੇਰ ਸਿੰਘ ਜੀ, ਇਸ ਗੱਲ ਨੂੰ ਆਪਾਂ ਪਾਸੇ ਰੱਖ ਦਈਏ, ਕੌਮ ਦੇ ਵਾਸਤੇ ਜੋ ਪ੍ਰੋਫੈਸਰ ਦਰਸ਼ਨ ਸਿੰਘ ਜੀ ਨੇ ਸੰਨ ਚੁਰਾਸੀ ਦੇ ਵਿੱਚ ਕੀਤਾ ਨਾ,
ਜੀ,
ਉਹਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ।
ਬਿਲਕੁਲ।
ਜਿਸ ਵੇਲੇ ਜੂਨ ਚੁਰਾਸੀ ਤੋਂ ਬਾਅਦ ਕੌਮ ਸਾਹ ਸਤਹੀਨ ਹੋਈ ਪਈ ਸੀ, ਉਹਨਾਂ ਨੇ ਆਪਣੇ ਕੀਰਤਨਾਂ ਦੀ ਰਾਹੀਂ ਹੀ, ਆਪਣੀ ਵਿਆਖਿਆ ਦੇ ਰਾਹੀਂ ਹੀ ਕੌਮ ਦੇ ਵਿੱਚ ਇੱਕ ਨਵੀਂ ਤਾਕਤ ਭਰੀ, ਨਵਾਂ ਜਾਨ ਭਰੀ, ਨਵਾਂ ਜਜ਼ਬਾ ਭਰਿਆ।
ਹੂੰ
ਉਸ ਨਿਘਾਰ ਵਾਲੀ ਅਵਸਥਾ ਤੋਂ ਕੌਮ ਨੂੰ ਕੱਢ ਕੇ ਬਾਹਰ ਲਿਆਂਦਾ। ਇਹਦੇ ਵਾਸਤੇ ਕੌਮ ਨੂੰ ਉਹਨਾਂ ਨੂੰ ਸਦਾ ਯਾਦ ਕਰਨਾ ਚਾਹੀਦਾ ਸੀ, ਉਹਨਾਂ ਦਾ ਸਦਾ ਮਾਣ ਕਰਨਾ ਚਾਹੀਦਾ ਸੀ। ਇਹ ਮਾਣ ਕਰ ਰਹੇ ਨੇ, ਇਹਦਾ ਮਤਲਬ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੈ ਕਿ ਉਹਨਾਂ ਨੇ ਕਿੱਡੀ ਵੱਡੀ ਕੰਟਰੀਬਿਊਸ਼ਨ ਪਾਈ ਹੈ, ਕਿੰਨਾ ਵੱਡਾ ਯੋਗਦਾਨ ਪਾਇਆ ਕੌਮ ਨੂੰ ਉਸ ਨਿਘਾਰ ਚੋਂ ਕੱਢਣ ਦੇ ਵਿੱਚ। ਉਹਨਾਂ ਹੀ ਨਹੀਂ, ਜਿਸ ਵੇਲੇ ਬੜਾ ਸੰਘਰਸ਼ ਦਾ ਟਾਈਮ ਚੱਲ ਰਿਹਾ ਸੀ, ਜੁਝਾਰੂਵਾਦ ਚੱਲ ਰਿਹਾ ਸੀ, ਪ੍ਰੋਫੈਸਰ ਦਰਸ਼ਨ ਸਿੰਘ ਜੀ ਨੂੰ ਜਥੇਦਾਰ ਅਕਾਲ ਤਖਤ ਬਣਾਇਆ ਗਿਆ।
ਜੀ ਬਿਲਕੁਲ। ਹੂੰ ਹੂੰ
ਹਾਲੇ ਕਿ ਉਹ ਸਾਰੇ ਪੰਥ ਦੀ ਪ੍ਰਵਾਨਗੀ ਨਾਲ ਬਣੇ ਸਨ।
ਸਾਰੇ ਪੰਥ ਨੂੰ ਪ੍ਰਵਾਨਗੀ ਦਿੱਤੀ ਸੀ ਤਾਂ ਉਹ ਬਣੇ ਸਨ, ਔਰ ਉਹ ਕੋਈ ਉਹਨਾਂ ਤਨਖਾਹ ਨਹੀਂ ਲਈ, ਜਿੰਨਾ ਚਿਰ ਉਹਨਾਂ ਸੇਵਾ ਨਿਭਾਈ ਕੋਈ ਤਨਖਾਹ ਨਹੀਂ ਲਈ ਉੱਥੋਂ, ਉਹਨਾਂ ਦੇ ਮੁਲਾਜ਼ਮ ਨਹੀਂ ਬਣੇ।
ਹਾਂ ਬਿਲਕੁਲ। ਹਾਂ ਹੂੰ ਹਾਂ ਮੈਂ ਸੁਣਿਆ ਕਿ ਉਸ ਟਾਈਮ ਜਿਹੜੇ ਹਾਂ ਉਸ ਟਾਈਮ ਸਿਰਫ ਇਹੋ ਇੱਕ ਇਦਾਂ ਦੀ ਸ਼ਖਸੀਅਤ ਸੀ ਜਿਹਦੇ ਉੱਤੇ ਦੋਵੇਂ ਧਿਰਾਂ ਰਾਜੀ ਸੀ, ਖਾੜਕੂ ਧਿਰਾਂ ਵੀ ਮਤਲਬ ਇਹਨਾਂ ਨੂੰ ਚਾਹੁੰਦੀਆਂ ਸੀ, ਇਧਰੋਂ ਸ਼੍ਰੋਮਣੀ ਕਮੇਟੀ ਵਾਲੀ ਧਿਰ ਵੀ।
ਲੇਕਿਨ ਬਿਲਕੁਲ ਬਿਲਕੁਲ ਉਹੀ ਕਹਿ ਰਿਹਾ ਨਾ, ਪੰਥਕ ਸਹਿਮਤੀ ਨਾਲ ਬਣੇ ਸਨ, ਇਹੀ ਕਹਿ ਰਹੇ ਪੰਥਕ ਸਹਿਮਤੀ ਨਾਲ ਬਣੇ ਸਨ। ਔਰ ਉਸ ਵੇਲੇ ਜਿਹੜਾ ਕੌਮ ਦੇ ਖਿਲਾਫ ਪ੍ਰਚਾਰ ਹੋ ਰਿਹਾ ਸੀ, ਕਦੀ ਉੱਥੋਂ ਸੁਸ਼ੀਲ ਮੁਨੀ ਆ ਰਿਹਾ, ਕਦੀ ਸੁਨੀਲ ਦੱਤ ਐਕਟਰ ਆ ਰਿਹਾ, ਹੋਰ ਕੋਈ ਆ ਰਿਹਾ, ਉਹਨਾਂ ਸਾਰਿਆਂ ਦੀ ਆਵਾਜ਼ ਵਿਚਾਰ ਕਰਕੇ ਉਹਨਾਂ ਦੇ ਨਾਲ ਦਲੀਲ ਦੇ ਨਾਲ ਉਹਨਾਂ ਸਾਰੇ ਜ਼ੁਬਾਨ ਬੰਦ ਕਰਾਉਣ ਵਾਲੇ ਪ੍ਰੋਫੈਸਰ ਦਰਸ਼ਨ ਸਿੰਘ ਸਨ।
ਬਿਲਕੁਲ। ਹੂੰ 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 ਬਿਲਕੁਲ ਜੀ।
ਅੱਜ ਉਹਨਾਂ ਦੇ ਕੀਰਤਨਾਂ ਤੇ ਪਾਬੰਦੀ ਲਾ ਰਹੇ ਨੇ। ਉਹਨਾਂ ਦਾ ਯੋਗਦਾਨ ਜੋ ਕੌਮ ਨੂੰ ਨਿਗਾਰ ਦੀ ਅਵਸਥਾ ਦੇ ਵਿੱਚੋਂ ਬਾਹਰ ਕੱਢਣ ਦੇ ਵਿੱਚ ਉਹਨੂੰ ਤਾਂ ਕਦੀ ਭੁਲਾਇਆ ਨਹੀਂ ਜਾ ਸਕਦਾ ਔਰ ਕੌਮ ਕਦੀ ਨਹੀਂ ਭੁਲਾਏਗੀ।
ਹੂੰ
ਇਹਨਾਂ ਦੇ ਫਤਵਿਆਂ ਦੇ ਨਾਲ ਕੋਈ ਫਰਕ ਨਹੀਂ ਪੈਣਾ, ਇਹਦੇ ਨਾਲ ਇਹਨਾਂ ਦੀ ਆਪਣੀ ਔਕਾਤ ਘਟ ਰਹੀ ਹੈ, ਇਹਨਾਂ ਦੇ ਆਪਣੇ ਉੱਤੇ ਕਿੰਤੂ ਆ ਰਿਹਾ।
ਜੀ।
ਵੈਸੇ ਦਰਸ਼ਨ ਸਿੰਘ ਹੋਰਾਂ ਦੀ ਸ਼ਖਸੀਅਤ ਤੇ ਨਹੀਂ ਕੋਈ ਫਰਕ ਪੈ ਰਿਹਾ। ਕੌਮ ਜਾਣਦੀ ਉਹਨਾਂ ਦਾ ਸੱਚ, ਕੌਮ ਉਹਨਾਂ ਦਾ ਅਹਿਸਾਨ ਮੰਨਦੀ ਹੈ ਜੋ ਉਹਨਾਂ ਨੇ ਯੋਗਦਾਨ ਪਾਇਆ ਔਖੇ ਸਮਿਆਂ ਦੇ ਵਿੱਚ, ਚੁਰਾਸੀ ਦੇ ਵਿੱਚ।
ਹੂੰ
ਔਰ ਜਿਵੇਂ ਸਿਧਾਂਤਕ ਤੌਰ ਤੇ ਉਹਨਾਂ ਨੇ ਇਹ ਨਹੀਂ ਬਰਦਾਸ਼ਤ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਪੋਲੀਟੀਕਲ ਬੰਦੇ ਜਿਹੜੇ ਨੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਔਰ ਜੋ ਮਰਜ਼ੀ ਬੋਲਣ, ਉੱਥੇ ਸਤਿਗੁਰੂ ਦਾ ਸੁੱਖ ਆਸਣ ਕਰਕੇ ਲੈ ਕੇ ਚਲੇ ਗਏ ਵੀ ਮੈਂ ਨਹੀਂ ਬੇਅਦਬੀ ਹੋਣ ਦੇਣੀ ਗੁਰੂ ਦੀ, ਔਰ ਉਹਦੇ ਬਾਅਦ ਰਿਜ਼ਾਈਨ ਕਰਤਾ। ਇਹ ਕੌਣ ਹੈ ਇਹਨਾਂ ਦੇ ਮੁਕਾਬਲੇ ਦੇ ਵਿੱਚ ਕਰਨ ਵਾਲਾ? ਕੌਣ ਹੈ ਇਹਨਾਂ ਸਟੈਂਡ ਲੈਣ ਵਾਲਾ? ਕਿਹਨੇ ਲਿਆ? ਫਿਰ ਗੱਜ ਦੀ ਬਾਰ ਜੀ ਦੇ ਬਾਰੇ ਤਾਂ ਬਹੁਤ ਦੁੱਖ ਲੱਗਾ ਕਿ ਜਿਹੜਾ ਚਾਰ ਦਿਨ ਪਹਿਲੇ ਆ ਬਾਰਾਂ ਸਾਲ ਦੇ ਪੰਦਰਾਂ ਸਾਲ ਦੇ ਵਿੱਚ ਕਿੰਨਾ ਕੁਝ ਚੇਂਜ ਹੋ ਗਿਆ ਕਿ ਕਿਤੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਪ੍ਰੋਗਰਾਮ ਕਰਾਓ, ਲੋਕਾਂ ਨੂੰ ਅਪੀਲ ਕਰ ਰਹੇ ਹੋ, ਤੇ ਅੱਜ ਉਹਨਾਂ ਦਾ ਪ੍ਰੋਗਰਾਮ ਕਰਾਉਣ ਦੀ ਵਜ੍ਹਾ ਕਰਕੇ ਤੁਸੀਂ ਕਿਸੇ ਨੂੰ ਤਨਖਾਹ ਲਾ ਰਹੇ ਹੋ।
ਹੂੰ ਬਿਲਕੁਲ ਜੀ।
ਜੀ
ਨਾਲੇ ਇਹ ਇਹ ਨਾਲੇ ਪ੍ਰੋਫੈਸਰ ਦਰਸ਼ਨ ਸਿੰਘ ਕੋਈ ਲਿਫਾਫੇ ਚੋਂ ਨਿਕਲੇ ਹੋਏ ਜਥੇਦਾਰ ਨਹੀਂ ਸੀ ਇਹਨਾਂ ਵਾਂਗੂ। ਜੇ ਜੇ ਮਤਲਬ ਹਾਂ
ਬਿਲਕੁਲ, ਮੈਂ ਤਾਂ ਦੱਸਿਆ ਨਾ ਜੀ, ਬਲਕਿ ਖਾੜਕੂ ਜਥੇਬੰਦੀਆਂ ਚਾਹੁੰਦੀਆਂ ਸੀ ਉਹ ਬਣਨ, ਔਰ ਸ਼੍ਰੋਮਣੀ ਕਮੇਟੀ ਵੀ ਇਹਦੇ ਵਾਸਤੇ ਰਜ਼ਾਮੰਦ ਸੀ।
ਹਾਂ ਉਹ ਕਿਉਂਕਿ ਇਹਦਾ ਮਤਲਬ ਇਹ ਆ, ਜੇ ਇਹ ਪੰਦਰਾਂ ਸਾਲ ਪਹਿਲਾਂ ਇਹ ਪ੍ਰੋਗਰਾਮ ਕਰਵਾਉਂਦੇ ਸੀ, ਇਹ ਇਹ ਮਤਲਬ ਅਸਲੀਅਤ ਨੂੰ ਤਾਂ ਜਾਣਦੇ ਨੇ, ਇਹ ਨਹੀਂ ਕਿ ਕੋਈ ਇਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ, ਜਾਣਕਾਰੀ ਇਹਦਾ ਮਤਲਬ ਸਾਰੀ ਹੈ।
ਦੇਖੋ, ਇੱਕ ਗੱਲ ਤਾਂ ਬੜੀ ਇੱਥੋਂ ਸਪਸ਼ਟ ਹੁੰਦੀ ਹੈ, ਪਤਾ ਲੱਗਦਾ ਸਾਫ਼ ਕਿ ਜੋ ਵੀ ਉੱਥੋਂ ਅਕਾਲ ਤਖਤ ਦੀ ਫਸੀਲ ਤੋਂ ਫੈਸਲੇ ਸੁਣਾਏ ਜਾ ਰਹੇ ਨੇ, ਉਹ ਕਿਸੇ ਦੇ ਪਿੱਛੋਂ ਪ੍ਰਭਾਵ ਦੇ ਵਿੱਚ ਸੁਣਾਏ ਜਾ ਰਹੇ ਨੇ।
ਹੂੰ ਹੂੰ ਬਿਲਕੁਲ।
ਤੇ ਗੜਗੱਜ ਜੀ ਦੀ ਸੋਚ ਜਿਹੜੀ ਹੈ ਕੁਲਦੀਪ ਸਿੰਘ ਜੀ ਦੀ ਪੰਦਰਾਂ ਸਾਲ ਦੇ ਵਿੱਚ ਇੰਨੀ ਚੇਂਜ ਹੋ ਗਈ ਕਿ ਉਸ ਵੇਲੇ ਲੋਕਾਂ ਨੂੰ ਅਪੀਲ ਕਰ ਰਹੇ ਸਨ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਵੋ, ਤੇ ਅੱਜ ਇਸ ਕਰਕੇ ਲੋਕਾਂ ਨੂੰ ਤਨਖਾਹ ਲਾਈ ਜਾ ਰਹੀ ਹੈ ਤੇ ਤੁਸੀਂ ਉਹਨਾਂ ਦਾ ਕੀਰਤਨ ਕਰਾਇਆ। ਇਹਦਾ ਮਤਲਬ ਇਹਨਾਂ ਦਾ ਆਪਣਾ ਸਟੈਂਡ ਤਾਂ ਕੋਈ ਹੈ ਨਹੀਂ,
ਹੂੰ
ਮੌਕਾ ਪ੍ਰਸਤੀ ਹੈ। ਜਿਹੋ ਜਿਹਾ ਮੌਕਾ ਵੇਖਿਆ ਉਹੋ ਜਿਹਾ ਕੰਮ ਕਰ ਲਿਆ, ਉਹੋ ਜਿਹੀ ਗੱਲ ਕਰ ਲਈ। ਅੱਜ ਉਹਨਾਂ ਨੂੰ ਜਥੇਦਾਰੀ ਦੇ ਕੁਰਸੀ ਪਿਆਰੀ ਲੱਗਣ ਲੱਗ ਪਈ ਹੈ, ਸਾਰੇ ਸਿਧਾਂਤ ਪਾਸੇ ਰਹਿ ਗਏ ਨੇ, ਸਾਰੀ ਸੋਚ ਪਾਸੇ ਰਹਿ ਗਈ ਹੈ, ਆਪਣੀ ਗੱਲ ਦੇ ਹੀ ਉਲਟ ਗੱਲ ਕਰ ਰਹੇ ਨੇ।
ਇਹ ਸਨ ਸਰਦਾਰ ਰਜਿੰਦਰ ਸਿੰਘ, ਜਿਨ੍ਹਾਂ ਨੇ ਜੋ ਜਥੇਦਾਰ ਅਕਾਲ ਤਖਤ ਵੱਲੋਂ ਆਪਣੀ ਜੋ ਲਿਆਕਤ ਦਾ ਜੋ ਨੁਮਾਇਸ਼ ਕੀਤੀ ਗਈ ਉਹਨਾਂ ਵੱਲੋਂ, ਜੋ ਇੱਕ ਐਸੀ ਸ਼ਖਸੀਅਤ ਹੈ ਜਿਨ੍ਹਾਂ ਨੇ ਬੜੇ ਬਿਖੜੇ ਸਮੇਂ ਦੇ ਵਿੱਚ ਜਿਹੜੇ ਆ ਕੌਮ ਦੇ ਵਿੱਚ ਇੱਕ ਨਵੀਂ ਰੂਹ ਫੂਕੀ ਉਹਨਾਂ ਨੇ ਕੀਰਤਨ ਦੇ ਦੁਆਰਾ, ਗੁਰਬਾਣੀ ਦੇ ਦੁਆਰਾ, ਕਿ ਜਦੋਂ ਚੁਰਾਸੀ ਦੇ ਵਿੱਚ ਸਾਹ ਸੱਤ ਹੀਣੀ ਹੋ ਗਈ ਸੀ ਕੌਮ, ਜਦੋਂ ਇਦਾਂ ਦਾ ਜ਼ੋਰ ਨਾਲ ਦਬਾਇਆ ਗਿਆ ਤਾਂ ਇਹਨਾਂ ਨੇ ਇਹਨਾਂ ਨੇ ਕੀਰਤਨ ਦੁਆਰਾ ਜਿਹੜਾ ਦੁਬਾਰਾ ਉਸ ਕੌਮ ਦੇ ਵਿੱਚ ਇੱਕ ਰੂਹ ਫੂਕੀ ਤੇ ਕੌਮ ਨੇ ਜਿਹੜਾ ਉਹਦਾ ਬੜਾ ਢੁਕਵਾਂ ਜਵਾਬ ਦਿੱਤਾ ਉਸ ਸਮੇਂ ਦੇ ਵਿੱਚ। ਸੋ ਇਸ ਤਰ੍ਹਾਂ ਦੀ ਸ਼ਖਸੀਅਤ ਦਾ ਜਿਹੜਾ ਨਾਮ ਲੈਣਾ ਵੀ ਇਸ ਤਰ੍ਹਾਂ ਦੇ ਜਿਹੜੀ ਹੈ ਜਥੇਦਾਰਾਂ ਵੱਲੋਂ, ਜਦੋਂ ਕਿ ਉਹ ਇਸ ਪਦਵੀ ਦੇ ਉੱਤੇ ਰਹਿ ਵੀ ਚੁੱਕੇ ਨੇ, ਤੋਂ ਬੜਾ ਜਿਹੜਾ ਦੁੱਖ ਲੱਗਾ ਜੋ ਜਥੇਦਾਰ ਗੜਗੱਜ ਜੀ ਵੱਲੋਂ ਜੋ ਪੇਸ਼ਕਾਰੀ ਕੀਤੀ ਗਈ ਹੈ। ਤੋਂ ਇੱਥੋਂ ਇਹ ਵੀ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜਿਹੜੇ ਹੈ ਆਪੂ ਇਹਨਾਂ ਦੀ ਜਿਹੜੀ ਜ਼ਮੀਰ ਆ ਉਹ ਆਪੂ ਨਹੀਂ ਫੈਸਲੇ ਲੈਂਦੇ, ਇਹਨਾਂ ਨੂੰ ਕੋਈ ਹੋਰ ਪਿੱਛੋਂ ਚਾਬੀ ਭਰਦਾ ਤੇ ਇਹ ਇਹ ਲੋਕ ਜਿਹੜੇ ਆ ਫਿਰ ਅੱਗੇ ਉਹ ਸਾਰੀ ਬਿਆਨਬਾਜ਼ੀ ਜਿਹੜੀ ਕਰਦੇ ਆ। ਇੱਥੋਂ ਇਹ ਚੀਜ਼ ਸਪਸ਼ਟ ਹੋ ਗਈ ਹੈ। ਪਰ ਜਿਸ ਤਰ੍ਹਾਂ ਦਾ ਕੌਮ ਦਾ ਜੋ ਰਿਸਪੌਂਸ ਆਇਆ ਇਹਨਾਂ ਦੇ ਇਸ ਫੈਸਲੇ ਤੋਂ ਬਾਅਦ, ਉਹ ਉੱਥੇ ਇਹ ਵੀ ਗੱਲ ਦੇਖਣ ਵਾਲੀ ਬਣਦੀ ਹੈ ਕਿ ਕੌਮ ਜਿਹੜੀ ਆ ਉਹ ਸੱਚ ਦੇ ਨਾਲ ਖੜੀ ਹੈ। ਬਹੁਤ ਸਾਰੇ ਜਿਹੜੇ ਸਿੱਖ ਨੇ, ਸੰਗਤ ਨੇ, ਉਹ ਅੱਜ ਪ੍ਰੋਫੈਸਰ ਦਰਸ਼ਨ ਸਿੰਘ ਦੇ ਨਾਲ ਖੜੇ ਨੇ ਤੇ ਇਹਨਾਂ ਦੇ ਜਿਹੜੇ ਫੈਸਲੇ ਆ ਜਿਹੜੇ ਇੱਥੋਂ ਪਿੱਛੋਂ ਰਿਮੋਟ ਕੰਟਰੋਲ ਦੁਆਰਾ ਜਿਹੜੇ ਆ ਲਏ ਜਾਂਦੇ ਆ, ਉਹ ਉਹਨਾਂ ਨੂੰ ਰੱਦ ਕਰਕੇ ਸੰਗਤ ਅੱਜ ਵੀ ਉਹਨਾਂ ਦਾ ਕੀਰਤਨ ਕਰਾਉਣ ਬਾਰੇ ਹੁਣ ਬਹੁਤ ਸਾਰੀਆਂ ਚਰਚਾਵਾਂ ਹੋ ਰਹੀਆਂ ਨੇ। ਬਹੁਤ ਸਾਰੇ ਸਿੱਖਾਂ ਵੱਲੋਂ ਕਿਹਾ ਗਿਆ ਕਿ ਅਸੀਂ ਕੀਰਤਨ ਕਰਵਾਵਾਂਗੇ ਪਰ ਸਾਨੂੰ ਵੀ ਜਿਹੜਾ ਤੁਸੀਂ ਛੇਕ ਦਿਓ ਪੰਥ ਦੇ ਵਿੱਚ। ਸੋ ਅੱਜ ਵੀ ਸੰਗਤ ਜਿਹੜੀ ਪ੍ਰੋਫੈਸਰ ਦਰਸ਼ਨ ਸਿੰਘ ਦੇ ਨਾਲ ਖੜੀ ਹੈ। ਸੋ ਇਹਨਾਂ ਨੂੰ ਜਿਹੜੀ ਹੈ ਆਪਣੀ ਜਿਹੜੀ ਦਿਖਾਉਣ ਦਾ, ਲਿਆਕਤ ਦਿਖਾਉਣ ਦਾ ਜਦੋਂ ਮੌਕਾ ਮਿਲਿਆ ਤਾਂ ਇਹਨਾਂ ਨੇ ਉਹ ਪ੍ਰਗਟ ਕਰ ਦਿੱਤੀ ਹੈ। ਸੋ ਬਹੁਤ ਬਹੁਤ ਧੰਨਵਾਦ ਸਰਦਾਰ ਰਜਿੰਦਰ ਸਿੰਘ ਜੀ ਜਾਣਕਾਰੀ ਦੇਣ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।